ਅੰਮ੍ਰਿਤਸਰ ਦੇ ਵਿੱਚ ਮੇਅਰ ਬਣਾਉਣ ਨੂੰ ਲੈ ਕੇ ਕਾਂਗਰਸ ਦੇ ਵਿੱਚ ਲਗਾਤਾਰ ਸੰਘਰਸ਼ ਜਾਰੀ ਹੈ। ਤਾਂ ਅੱਜ ਇੱਕ ਵੱਡੀ ਮੀਟਿੰਗ ਜਿਹੜੀ ਹੈ ਕਾਂਗਰਸ ਦੇ ਆਲਾ ਲੀਡਰ ਸਾਹਿਬਾਨ ਅਤੇ ਕੌਂਸਲਰਾਂ ਵਿਚਾਲੇ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਉਸ ਮੀਟਿੰਗ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਕਈ ਵੱਡੇ ਨੇਤਾ ਇਸ ਵੇਲੇ ਇੱਥੇ ਪਹੁੰਚ ਚੁੱਕੇ ਨੇ। ਖਾਸ ਤੌਰ ਤੇ ਅਗਰ ਗੱਲ ਕਰੀਏ ਤਾਂ ਅਮਰਿੰਦਰ ਸਿੰਘ Raja Warring ਵਿਸ਼ੇਸ਼ ਤੌਰ ਤੇ ਉੱਤੇ ਪਹੁੰਚੇ ਨੇ। ਇਸ ਦੇ ਨਾਲ ਨਾਲ ਚਾਲੀ ਕੌਂਸਲਰ ਜਿਹੜੇ ਨੇ ਉਹ ਇਸ ਵੇਲੇ ਇਸ ਮੀਟਿੰਗ ਦੇ ਵਿੱਚ ਹਾਜ਼ਰੀ ਭਰ ਚੁੱਕੇ ਨੇ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਕਾਂਗਰਸ ਦੇ ਵਿੱਚ ਜਿਹੜਾ ਹੈ ਗਿਰਾਵਟ ਨਜ਼ਰ ਆ ਰਹੀ ਸੀ, ਕਿ ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਕੁਝ ਕੌਂਸਲਰ ਸਾਹਿਬਾਨ ਜਿਹੜੇ ਨੇ ਉਹ ਇਸ ਵੇਲੇ ਦੂਸਰੇ ਧੜੇ 'ਚ ਜਾ ਸਕਦੇ ਨੇ। ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚਾਲੀ ਤੇ ਚਾਲੀ ਕੌਂਸਲਰ ਜਿਹੜੇ ਨੇ ਇਸ ਵੇਲੇ ਇੱਥੇ ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਬਕਾਇਦਾ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ। ਤਾਂ ਇਸ ਮੀਟਿੰਗ ਦੇ ਵਿੱਚ ਦੱਸਣਾ ਚਾਹਾਂਗੇ ਕਈ ਵੱਡੇ ਆਗੂ, ਜਿਸ ਦੇ ਵਿੱਚ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜੋ ਕਿ ਇੱਕ ਵਿਸ਼ੇਸ਼ ਤੌਰ ਦੇ ਉੱਤੇ ਵੱਡਾ ਨਾਮ ਹੈ, ਇਸ ਦੇ ਨਾਲ ਨਾਲ Raja Warring ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਇਸ ਤੋਂ ਇਲਾਵਾ ਨਵਜੋਤ ਕੌਰ ਸਿੱਧੂ ਪਹੁੰਚੇ ਨੇ। ਨਵਜੋਤ ਕੌਰ ਸਿੱਧੂ ਦੇ ਨਾਲ ਨਾਲ ਉਹ ਓਪੀ ਸੋਨੀ ਪਹੁੰਚੇ ਨੇ, ਇਸ ਤੋਂ ਇਲਾਵਾ ਬੁਲਾਰੀਆ ਪਹੁੰਚੇ ਨੇ ਔਰ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਵੱਡੇ ਲੀਡਰ ਸਾਹਿਬਾਨ ਨੇ, ਡਿਸਟ੍ਰਿਕਟ ਲੈਵਲ ਦੇ ਉੱਤੇ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਨੇ, ਸਾਰੇ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ ਉਹਨਾਂ ਵੱਲੋਂ ਇਸ ਮੀਟਿੰਗ ਦੇ ਵਿੱਚ ਆਪਣੀਆਂ ਦੱਸੀਆਂ ਜਾ ਰਹੀ ਹੈ। ਦੱਸਣਾ ਚਾਹਾਂਗੇ ਕਿ ਇਸ ਮੀਟਿੰਗ ਦਾ ਮੁੱਖ ਏਜੰਡਾ ਜਿਹੜਾ ਹੈ ਉਹ ਹੈ ਵੈ ਕਿ ਇਸ ਦੇ ਵਿੱਚ ਚਾਲੀ ਜਿਹੜੇ ਨੇ ਉਹ ਕੌਂਸਲਰ ਪਹੁੰਚੇ ਨੇ ਤੇ ਇੱਕ ਨਾਮ ਡਿਸਾਈਡ ਹੋਣਾ ਹੈ, ਤਾਂ ਇਹ ਨਾਮ ਬੜਾ ਕਰੂਸ਼ਲ ਹੈ। ਤਾਂ ਮੀਟਿੰਗ ਦੀ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅਸੀਂ ਕਿ ਇਸ ਮੀਟਿੰਗ ਦੇ ਵਿੱਚ ਨਵਜੋਤ ਕੌਰ ਸਿੱਧੂ, ਓਮ ਪ੍ਰਕਾਸ਼ ਸੋਨੀ, ਰਾਜਕੁਮਾਰ ਵੇਰਕਾ, ਇੰਦਰਬੀਰ ਬੁਲਾਰੀਆ, ਅਮਰਿੰਦਰ ਸਿੰਘ Raja Warring ਤੇ ਪ੍ਰਤਾਪ ਬਾਜਵਾ ਸਾਰੇ ਪਹੁੰਚੇ ਨੇ। ਤਾਂ ਉਹ ਇਸ ਵੇਲੇ ਕੌਂਸਲਰਾਂ ਨਾਲ ਗੱਲਬਾਤ ਕਰ ਰਹੇ ਨੇ। ਤਾਂ ਲਗਾਤਾਰ ਉਸ ਦੇ ਵਿੱਚ ਇੱਕ ਨਾਮ ਫਾਈਨਲ ਹੋਏਗਾ, ਉਹ ਨਾਮ ਉਹ ਹੋਏਗਾ ਜਿਹੜਾ ਕਿ ਅੰਮ੍ਰਿਤਸਰ ਦਾ ਮੇਅਰ ਬਣ ਸਕਦਾ ਹੈ, ਕਿਉਂਕਿ ਹਾਲੇ ਵੀ ਅਗਰ ਗੱਲ ਕਰੀਏ ਤਾਂ ਪੰਜ ਕੌਂਸਲਰ ਸਾਹਿਬਾਨਾਂ ਦੀ ਲੋੜ ਹੈ। ਲੇਕਿਨ ਉਸ ਦੇ ਵਿੱਚ ਜਿਹੜੀ ਹੈ ਇਸ ਮੀਟਿੰਗ ਜਿਹੜੀ ਹੈ ਬਹੁਤ ਹੀ ਕਰੂਸ਼ਲ ਦੱਸੀ ਜਾ ਰਹੀ ਹੈ, ਕਿਉਂਕਿ ਜੋ ਕਾਂਗਰਸ ਦੋ ਧੜਿਆਂ 'ਚ ਵੰਡੀ ਹੋਈ ਸੀ, ਜਿਹਦੇ ਵਿੱਚ ਕਿ ਇੱਕ ਧੜਾ ਜਿਹੜਾ ਹੈ ਉਹ ਸੋਨੀ ਗਰੁੱਪ ਦਾ ਸੀ ਤਾਂ ਦੂਸਰਾ ਧੜਾ ਜਿਹੜਾ ਹੈ ਉਹ ਗੁਰਜੀਤ ਔਜਲਾ ਗਰੁੱਪ ਦਾ ਸੀ, ਜਿਹਦੇ ਵਿੱਚ ਕਿ ਉਹਨਾਂ ਦੇ ਨਾਲ ਕਾਫੀ ਲੋਕ ਸਨ। ਲੇਕਿਨ ਅੱਜ ਉਹ ਸਾਰੇ ਦੇ ਚਾਲੀ ਤੇ ਚਾਲੀ ਕੌਂਸਲਰ ਜਿਹੜੇ ਨੇ ਇੱਕ ਮੰਚ ਤੇ ਨਜ਼ਰ ਆ ਰਹੇ। ਤਸਵੀਰਾਂ ਫੇਰ ਇੱਕ ਵਾਰ ਮੀਟਿੰਗ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਸੀਂ। ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖੋਗੇ ਕਿਸ ਤਰੀਕੇ ਨਾਲ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਸਾਰੇ ਚਾਲੀ ਦੇ ਚਾਲੀ ਕੌਂਸਲਰ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਲਗਾਤਾਰ ਇਸ ਮੀਟਿੰਗ ਦੇ ਵਿੱਚ ਉਹ ਸ਼ਿਰਕਤ ਕਰ ਰਹੇ ਨੇ। ਵੱਡੇ ਆਗੂਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕੀ ਕੀ ਇਹਦੇ ਵਿੱਚ ਤੱਥ ਨਿਕਲ ਰਹੇ ਨੇ, ਕਿਉਂਕਿ ਵੱਡੀ ਮੀਟਿੰਗ ਹੈ, ਖਾਸ ਕਰਕੇ ਇੱਕ ਵਿਅਕਤੀ ਦਾ ਚੋਣ ਹੋਣੀ ਹੈ ਔਰ ਇੱਕ ਵਿਅਕਤੀ ਦੇ ਚੋਣ ਤੋਂ ਬਾਅਦ ਜਿਹੜਾ ਹੈ ਉਹ ਬਾਕੀ ਦੋ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਚੁਣਨੇ ਆ। ਇਸ ਤੋਂ ਇਲਾਵਾ ਪੰਜ ਜਿਹੜੇ ਹੋਰ ਉਮੀਦਵਾਰ ਚਾਹੀਦੇ ਨੇ ਜਿਨ੍ਹਾਂ ਨਾਲ ਮਿਲ ਕੇ ਕਾਰਪੋਰੇਸ਼ਨ ਬਣਾਉਣੀ ਹੈ, ਉਸ ਦੀ ਵੀ ਇਸ ਵਿੱਚ ਨਾਮ ਆਏਗੇ ਕਿ ਕਿਹੜੇ ਉਹ ਪੰਜ ਲੋਕ ਨੇ ਜਿਹੜੇ ਕਿ ਕਾਂਗਰਸ ਦੇ ਨਾਲ ਸੰਪਰਕ ਕਰਨਗੇ ਤੇ ਜਿਹਦੇ ਨਾਲ ਕੀ ਗਿਣਤੀ ਜਿਹੜੀ ਛਿਆਲੀ ਦੀ ਪੂਰੀ ਹੋਏਗੀ ਤੇ ਛਿਆਲੀ ਦੀ ਗਿਣਤੀ ਪੂਰੀ ਹੋਣ ਤੋਂ ਬਾਅਦ ਹਾਊਸ ਦਾ ਗਠਨ ਕੀਤਾ ਜਾਏਗਾ। ਤਾਂ ਇਸ ਵੇਲੇ ਵੱਡੀ ਮੀਟਿੰਗ, ਚਾਲੀ ਕੌਂਸਲਰ ਸਾਹਿਬਾਨ ਇੱਥੇ ਪਹੁੰਚੇ ਨੇ ਔਰ ਕਿਉਂਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਸ਼ਾਇਦ ਇੱਕ ਧੜਾ ਜਿਹੜਾ ਹੈ ਉਹ ਪਿੱਛੇ ਨਾ ਹਟ ਜਾਏ, ਇੱਕ ਧੜਾ ਬਗਾਵਤ ਨਾ ਕਰ ਜਾਏ, ਇਸ ਤਰ੍ਹਾਂ ਦੀ ਬਹੁਤ ਸਾਰੀ ਕਿਆਸਰਾਈਆਂ ਲੱਗੀਆਂ ਜਾ ਰਹੀਆਂ ਸੀ। ਲੇਕਿਨ ਉਸ ਦੇ ਵਿਚਾਲੇ ਜਿਹੜੇ ਕੌਂਸਲਰ, ਮਹਿਲਾ ਕੌਂਸਲਰ ਨੇ, ਕਿਉਂਕਿ ਉਹਨਾਂ ਦੇ ਪਤੀ ਪ੍ਰਤੀਨਿਧੀ ਕਰਦੇ ਨੇ, ਉਹ ਵੀ ਇੱਥੇ ਪਹੁੰਚੇ ਨੇ ਔਰ ਵਿਅਕਤੀਗਤ ਰੂਪ ਤੇ ਸਾਰਿਆਂ ਨੂੰ ਇੱਥੇ ਬੁਲਾਇਆ ਗਿਆ ਹੈ ਅਤੇ ਸਾਰੇ ਇਸ ਦੇ ਵਿੱਚ ਹਾਜ਼ਰੀ ਪਾ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਚਾਲੀ ਕੌਂਸਲਰ ਸਾਹਿਬਾਨ ਇੱਥੇ ਪਹੁੰਚੇ ਨੇ ਔਰ ਇਹਦੇ ਵਿੱਚ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲਿੱਤਾ ਜਾ ਸਕਦਾ ਹੈ। ਉਸ ਫੈਸਲੇ ਦੇ ਵਿੱਚ ਬਹੁਤ ਸਾਰੇ ਨਾਮ ਨੇ, ਫਿਰ ਨਾਮਾਂ ਦੀ ਚਰਚਾ ਕਰਾਂਗੇ। ਵਿਕਾਸ ਸੋਨੀ ਇੱਕ ਬਹੁਤ ਅੱਗੇ ਨਾਮ ਹੈ, ਇਸ ਤੋਂ ਇਲਾਵਾ ਰਾਜ ਕਮਲਪ੍ਰੀਤ ਸਿੰਘ ਲੱਕੀ, ਕਿਉਂਕਿ ਮੁਕਾਬਲਾ ਦੋਵਾਂ ਦੇ ਵਿਚਾਲੇ ਹੈ। ਕਾਂਗਰਸ ਦੀ ਇੰਟਰਨਲ ਮੀਟਿੰਗ ਜਿਹੜੀ ਹੈ ਅੱਜ ਸਾਰੀ ਇਸੇ ਕਰਕੇ ਹੀ ਬੁਲਾਈ ਗਈ ਹੈ ਕਿ ਇਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਜਾ ਸਕੇ ਕਿ ਕੌਣ ਅੰਮ੍ਰਿਤਸਰ ਦਾ ਪਹਿਲਾ ਸਿਟੀਜ਼ਨ, ਜਿਹਨੂੰ ਹੈ ਕਿ ਮੇਅਰ ਕਿਹਾ ਜਾਂਦਾ ਹੈ, ਉਹ ਬਣ ਸਕੇਗਾ, ਕਿਉਂਕਿ ਇਸ ਤੋਂ ਬਾਅਦ ਬਹੁਤ ਸਾਰੇ ਹਰਡਲਸ ਹੁੰਦੇ ਨੇ, ਕਿਉਂਕਿ ਇਸ ਤੋਂ ਬਾਅਦ ਡਿਵੀਜ਼ਨਲ ਕਮਿਸ਼ਨਰ ਨੇ ਮੀਟਿੰਗ ਕਾਲ ਕਰਨੀ ਹੁੰਦੀ ਹੈ। ਲੇਕਿਨ ਉਸ ਵਿਚਾਲੇ ਪਹਿਲੇ ਪਾਰਟੀ ਦੀ ਇਕਜੁੱਟਤਾ ਜ਼ਰੂਰੀ ਸੀ। ਅੱਜ ਸਵੇਰੇ ਵੀ ਅਸੀਂ ਕਿਹਾ ਸੀ ਕਿ ਬੰਦ ਕਮਰਾ ਮੀਟਿੰਗ ਹੋਏਗੀ ਤੇ ਉਹ ਬੰਦ ਕਮਰਾ ਮੀਟਿੰਗ ਇਸ ਵੇਲੇ ਹੋ ਰਹੀ ਹੈ, ਜਿਸ ਦੇ ਵਿੱਚ ਕਿ ਸਾਰੇ ਲੀਡਰ ਪਹੁੰਚੇ ਨੇ, ਵੱਡੇ ਆਗੂ ਪਹੁੰਚੇ ਨੇ। ਪੰਜਾਬ, ਪੂਰੀ ਪੰਜਾਬ ਕਾਂਗਰਸ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਹੈ ਔਰ ਅੰਮ੍ਰਿਤਸਰ ਦੇ ਮੇਅਰ ਦੇ ਪਦ ਨੂੰ ਲੈ ਕੇ ਇਸ ਵੇਲੇ ਉਹਨਾਂ ਵੱਲੋਂ ਸਾਰਾ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਮੀਟਿੰਗਾਂ ਦਾ ਦੌਰ ਜਾਰੀ ਹੈ, ਕੌਂਸਲਰ ਪਹੁੰਚੇ ਨੇ ਔਰ ਇਸ ਦੇ ਵਿੱਚ ਫੈਸਲਾ ਹੋਣਾ ਬਾਕੀ ਹੈ। ਫਿਲਹਾਲ ਦੋਵੇਂ ਗੁੱਟਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਦਬਾਅ ਕਿਸ ਦਾ ਜ਼ਿਆਦਾ ਪੈਂਦਾ ਹੈ, ਹਾਈ ਕਮਾਂਡ ਕਿਹਦੇ ਪੱਖ 'ਚ ਆਉਂਦੀ ਹੈ, ਹਾਈ ਕਮਾਂਡ ਕਿਹਨੂੰ ਆਪਣਾ ਫੇਵਰਟ ਨੇਤਾ ਚੁਣਦੀ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਲੇਕਿਨ ਫਿਲਹਾਲ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ ਅਤੇ ਇਸ ਕੌਂਸਲਰ ਦੀ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਹੋ ਸਕਦੇ ਨੇ। ਇੱਕ ਵਾਰ ਫਿਰ ਮੀਟਿੰਗ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮੀਟਿੰਗ ਲਗਾਤਾਰ ਜਾਰੀ ਹੈ ਔਰ ਅਮਰਿੰਦਰ ਸਿੰਘ Raja Warring ਵੀ ਇੱਥੇ ਪਹੁੰਚੇ ਨੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਅਮਰਿੰਦਰ ਸਿੰਘ Raja Warring ਦਾ।
ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੀਟਿੰਗ ਕੀਤੀ ਜਾ ਰਹੀ ਹੈ ਜੀ ਕਾਂਗਰਸ ਭਵਨ।
ਹਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਕਰ ਰਹੇ ਹਾਂ, ਕੌਂਸਲਰ ਸਾਹਿਬਾਨਾਂ ਨੂੰ ਵਧਾਈ ਦੇਵਾਂਗੇ, ਫਿਰ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ ਕੌਣ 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 ਮੇਅਰ ਬਣ ਸਕਦਾ ਹੈ, ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਇੱਕ ਮਿੰਟ, ਹਾਂਜੀ ਹਾਂਜੀ। ਪਰ ਸਰ, ਪਿਛਲੇ ਦੋ ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ ਬਿਲਕੁਲ, ਨੈਚੁਰਲੀ ਦੋ ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ, ਤੁਹਾਡੇ ਸਾਹਮਣੇ ਦੋ ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
ਵੜਿੰਗ ਸਾਹਿਬ,
ਹਾਂ,
ਤੁਹਾਡਾ mayor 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 ਬਣਨ ਚ ਕਿਉਂ ਦੇਰੀ ਹੋ ਰਹੀ ਹੈ ਸਰ? ਲੱਗਦਾ ਕਿ ਤਿੰਨ
ਕਮਾਲ ਹੋ ਗਈ ਤੁਹਾਡੇ ਵਾਲੀ। ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਨਹੀਂ, ਪਰ ਇੱਥੇ ਤੇ ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਵੰਡੀ ਗਈ, ਤੁਸੀਂ ਐਮ ਐਚ ਵਨ ਵਾਲੇ ਮ- ਮਾਰਾ ਜਾਣਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕੌਂਸਲਰ ਨਾਲ ਆਏ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਤੁਸੀਂ ਵੇਖਿਆ ਕਿ ਇਸ ਮਾਮਲੇ 'ਚ ਰਾਜਾ ਵੜਿੰਗ ਵੀ ਆਪਣਾ ਬਿਆਨ ਦਿੰਦੇ ਨਜ਼ਰ ਆਏ ਨੇ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅ, ਕੁਛ ਨਾ ਕੁਛ ਜ਼ਰੂਰ ਨਿਕਲੇਗਾ ਔਰ ਜਿਹੜੀ ਵੱਡੀ ਜਿੱਤ ਕਾਂਗਰਸ ਨੂੰ ਹਾਸਲ ਹੋਈ ਹੈ, ਉਸ ਦੇ ਵਿੱਚ ਉਸ ਦੇ ਪਰਿਣਾਮ ਵੀ ਵੱਡੇ ਨਜ਼ਰ ਆਉਣਗੇ, ਸ਼ਹਿਰ ਦੇ ਲੋਕਾਂ ਨੂੰ ਸਹੂਲਤ ਦਿੱਤੀ ਜਾਏਗੀ ਔਰ ਮੇਅਰ ਬਣਾਉਣ ਦਾ ਦਾਅਵਾ ਜਿਹੜਾ ਹੈ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਵੱਲੋਂ ਕਰ ਦਿੱਤਾ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਨਾਮ ਕਿਹੜਾ ਬਾਹਰ ਆਂਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.